ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਦੋਸਤੋ, ਆਓ ਅੱਜ ਅਸੀਂ ਗੱਲਬਾਤ ਕਰੀਏ ਵਿਸ਼ਾ ਪੰਜਾਬੀ ਵਿਆਕਰਨ ਦੇ ਬਾਰੇ, ਕਿਉਂਕਿ ਦੋਸਤੋ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਭਾਸ਼ਾ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝਣ ਦੇ ਲਈ ਸਾਨੂੰ ਉਸ ਭਾਸ਼ਾ ਦੇ ਵਿਆਕਰਨ ਦੀ ਜਿਹੜੀ ਸਮਝ ਹੈ ਉਹ ਚੰਗੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਪੰਜਾਬੀ ਵਿਸ਼ੇ ਨੂੰ ਜੇਕਰ ਅਸੀਂ ਸੁਣਨਾ, ਬੋਲਣਾ, ਲਿਖਣਾ ਅਤੇ ਪੜ੍ਹਨਾ, ਜੇਕਰ ਇਹਨਾਂ ਚਾਰਾਂ ਹੀ ਕੌਸ਼ਲਾਂ ਦੇ ਵਿੱਚ ਨਿਪੁੰਨਤਾ ਹਾਸਲ ਕਰਨੀ ਹੈ ਤਾਂ ਸਾਨੂੰ ਪੰਜਾਬੀ ਵਿਆਕਰਨ ਦੀ ਜਿਹੜੀ ਸਮਝ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਦੋਸਤੋ, ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਕਾਰਕ ਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਕਾਰਕ ਕੀ ਹੁੰਦਾ ਹੈ ਅਤੇ ਕਾਰਕ ਦੀਆਂ ਕੀ ਕੀ ਕਿਸਮਾਂ ਹਨ ਅਤੇ ਵਾਕਾਂ ਦੇ ਵਿੱਚ ਕਾਰਕ ਦੀ ਪਛਾਣ ਜਿਹੜੀ ਹੈ ਉਹ ਅਸੀਂ ਕਿਵੇਂ ਕਰਨੀ ਹੈ। ਤਾਂ ਦੋਸਤੋ, ਆਓ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਇਸੇ ਹੀ ਮੁੱਢਲੇ ਪ੍ਰਸ਼ਨ ਦੇ ਨਾਲ ਕਿ ਅਸਲ ਦੇ ਵਿੱਚ ਕਾਰਕ ਕੀ ਹੁੰਦਾ ਹੈ। ਤਾਂ ਵਿਦਿਆਰਥੀਓ, ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਅਸੀਂ ਕਾਰਕ ਦੀ ਪਰਿਭਾਸ਼ਾ ਹੀ ਜਿਹੜੀ ਹੈ ਉਹ ਕਰਦੇ ਹਾਂ ਕਿ ਕਿਸੇ ਵਾਕ ਵਿੱਚ ਨਾਂਵ ਅਤੇ ਪੜਨਾਂਵ ਦਾ ਉਹ ਰੂਪ ਜੋ ਵਾਕ ਵਿੱਚ ਕਿਰਿਆ ਅਤੇ ਹੋਰ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਦਾ ਹੈ, ਉਸ ਨੂੰ ਕਾਰਕ ਕਹਿੰਦੇ ਹਨ। ਭਾਵ ਕਿ ਵਿਦਿਆਰਥੀਓ, ਨਾਂਵ ਅਤੇ ਪੜਨਾਂਵ ਦਾ ਉਹ ਰੂਪ ਜੋ ਕਿ ਕਿਰਿਆ ਦਾ ਅਤੇ ਹੋਰ ਸ਼ਬਦਾਂ ਦਾ ਆਪਸ ਦੇ ਵਿੱਚ ਸੰਬੰਧ ਜੋੜਦਾ ਹੈ, ਪ੍ਰਗਟ ਕਰਦਾ ਹੈ, ਉਸ ਨੂੰ ਅਸੀਂ ਜਿਹੜਾ ਹੈ ਕਾਰਕ ਕਹਿੰਦੇ ਹਾਂ। ਜਿਵੇਂ ਕਿ ਵਿਦਿਆਰਥੀਓ, ਅਸੀਂ ਇੱਕ ਐਗਜ਼ਾਮਪਲ ਲੈਂਦੇ ਹਾਂ, ਇੱਕ ਉਦਾਹਰਨ ਲੈਂਦੇ ਹਾਂ ਕਿ ਉਸ ਨੇ ਚਾਕੂ ਨਾਲ ਸੇਬ ਕੱਟਿਆ। ਉਸ ਨੇ ਚਾਕੂ ਨਾਲ ਸੇਬ ਕੱਟਿਆ। ਇਸ ਵਾਕ ਦੇ ਵਿੱਚ ਅਸੀਂ ਦੇਖਦੇ ਹਾਂ ਵਿਦਿਆਰਥੀਓ ਕਿ ਕਿਸ ਨੇ ਕੱਟਿਆ, ਉਸ ਨੇ। ਤਾਂ ਜਿਹੜਾ ਨੇ ਸ਼ਬਦ ਹੈ ਇਹ ਉਸ ਦਾ ਸੰਬੰਧ ਜਿਹੜਾ ਹੈ ਉਹ ਕੱਟਣ ਦੇ ਨਾਲ ਜੋੜ ਰਿਹਾ ਹੈ। ਇੱਕ ਸ਼ਬਦ ਹੈ ਨੇ। ਚਾਕੂ ਨਾਲ, ਤਾਂ ਜਿਹੜਾ ਨਾਲ ਸ਼ਬਦ ਹੈ, ਭਾਵ ਕਿ ਕਿਹੜੇ ਸਾਧਨ ਦੀ ਵਰਤੋਂ ਕੀਤੀ, ਤਾਂ ਚਾਕੂ ਦੀ ਵਰਤੋਂ ਕੀਤੀ ਗਈ ਹੈ। ਤਾਂ ਕਿਸ ਨੇ ਕੱਟਿਆ? ਉਸ ਨੇ। ਤੇ ਕਿਸ ਨਾਲ ਕੱਟਿਆ? ਚਾਕੂ ਨਾਲ ਕੱਟਿਆ। ਤਾਂ ਵਿਦਿਆਰਥੀਓ, ਉਸ ਨੇ ਅਤੇ ਜਿਹੜੇ ਨਾਲ ਸ਼ਬਦ ਹਨ, ਇਹ ਦੋਵੇਂ ਹੀ ਹਨ ਜਿਹੜੇ ਇਹ ਕਾਰਕ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹਨ। ਤਾਂ ਇਸ ਤਰ੍ਹਾਂ ਵਿਦਿਆਰਥੀਓ, ਵਾਕ ਦੇ ਵਿੱਚ ਨਾਂਵ ਤੇ ਪੜਨਾਂਵ ਦਾ ਉਹ ਰੂਪ ਜੋ ਕਿ ਦੂਸਰੇ ਸ਼ਬਦਾਂ ਦੇ ਨਾਲ ਜਿਹੜਾ ਹੈ ਉਹ ਸੰਬੰਧ ਪ੍ਰਗਟ ਕਰਦਾ ਹੈ, ਉਸ ਨੂੰ ਅਸੀਂ ਕਾਰਕ ਕਹਿੰਦੇ ਹਾਂ। ਤਾਂ ਵਿਦਿਆਰਥੀਓ, ਇਸ ਤੋਂ ਬਾਅਦ ਵਿੱਚ ਅਸੀਂ ਜਿਹੜਾ ਹੈ ਸਾਡੀ ਅਗਲੀ ਸਲਾਈਡ ਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਕਾਰਕ ਦੀ ਪਛਾਣ। ਪੰਜਾਬੀ ਦੇ ਵਾਕਾਂ ਦੇ ਵਿੱਚ ਅਸੀਂ ਕਾਰਕ ਦੀ ਜਿਹੜੀ ਪਛਾਣ ਹੈ ਉਹ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਤਾਂ ਵਿਦਿਆਰਥੀਓ, ਜਿਹੜੀ ਕਾਰਕ ਦੀ ਪਛਾਣ ਹੈ ਇਹ ਵਾਕ ਦੇ ਵਿੱਚ ਸੰਬੰਧਾਂ ਦੁਆਰਾ ਕੀਤੀ ਜਾਂਦੀ ਹੈ, ਭਾਵ ਕਿ ਸੰਬੰਧਕਾਂ ਦੁਆਰਾ। ਜਿਵੇਂ ਕਿ ਅਸੀਂ ਵਿਆਕਰਨ ਦੇ ਵਿੱਚ ਸੰਬੰਧਕ ਪੜ੍ਹਦੇ ਹਾਂ, ਨੇ, ਨੂੰ, ਤੋਂ, ਅਤੇ ਇਹ ਜਿਹੜੇ ਸ਼ਬਦ ਹਨ, ਸੰਬੰਧਕ ਜਿਹੜੇ ਹਨ, ਇਹਨਾਂ ਦੁਆਰਾ ਕੀਤੀ ਜਾਂਦੀ ਹੈ, ਜੋ ਕਿ ਕਿਰਿਆ ਦੇ ਨਾਲ ਵੱਖ-ਵੱਖ ਪ੍ਰਸ਼ਨ ਪੁੱਛ ਕੇ ਕੀਤੀ ਜਾਂਦੀ ਹੈ। ਭਾਵ ਕਿ ਅਸੀਂ ਕਿਸੇ ਵੀ ਵਾਕ ਦੇ ਵਿੱਚ ਕੁਝ ਪ੍ਰਸ਼ਨ ਪੁੱਛ ਕੇ ਕਾਰਕ ਦੀ ਜਿਹੜੀ ਪਛਾਣ ਹੈ ਉਹ ਕਰ ਸਕਦੇ ਹਾਂ। ਜਿਵੇਂ ਕਿ ਵਿਦਿਆਰਥੀਓ, ਅਸੀਂ ਕੁਝ ਉਦਾਹਰਨਾਂ ਲੈਂਦੇ ਹਾਂ। ਜਿਵੇਂ ਕਿ ਅਸੀਂ ਪਹਿਲੀ ਉਦਾਹਰਨ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਉਸ ਨੇ ਚਾਕੂ ਨਾਲ ਸੇਬ ਕੱਟਿਆ। ਉਸ ਨੇ ਚਾਕੂ ਨਾਲ ਸੇਬ ਕੱਟਿਆ। ਇਸ ਸ਼ਬਦ ਦੇ ਵਿੱਚ, ਇਸ ਵਾਕ ਦੇ ਵਿੱਚ ਵਿਦਿਆਰਥੀਓ, ਅਸੀਂ ਨੇ ਜਿਹੜਾ ਹੈ ਉਹ ਕਾਰਕ ਦੀ ਪਛਾਣ ਕਰਨੀ ਹੈ। ਤਾਂ ਵਿਦਿਆਰਥੀਓ, ਅਸੀਂ ਪ੍ਰਸ਼ਨ ਪੁੱਛ ਸਕਦੇ ਹਾਂ ਕਿ ਕਿਸ ਨੇ ਸੇਬ ਕੱਟਿਆ? ਤਾਂ ਵਿਦਿਆਰਥੀਓ, ਆਪਣੇ ਆਪ ਹੀ ਸਾਨੂੰ ਜਿਹੜਾ ਹੈ ਉੱਤਰ ਸਾਡੇ ਸਾਹਮਣੇ ਆ ਜਾਂਦਾ ਹੈ ਕਿ ਉਸਨੇ, ਭਾਵ ਕਿ ਕੋਈ ਵਿਅਕਤੀ ਹੈ, ਭਾਵ ਕਿ ਪੜਨਾਂਵ ਦੇ ਰੂਪ ਦੇ ਵਿੱਚ ਵਰਤਿਆ ਹੈ ਸ਼ਬਦ ਹੈ ਉਸਨੇ। ਕਿਸ ਨੇ ਸੇਬ ਕੱਟਿਆ? ਉਸਨੇ। ਤਾਂ ਉਸਨੇ ਸ਼ਬਦ ਜਿਹੜਾ ਹੈ ਇਹ ਕਾਰਕ ਹੈ। ਇਸ ਤੋਂ ਬਾਅਦ ਵਿੱਚ ਅਸੀਂ ਪ੍ਰਸ਼ਨ ਕਰ ਸਕਦੇ ਹਾਂ ਕਿ ਸੇਬ ਕਿਸ ਨਾਲ ਕੱਟਿਆ? ਸੇਬ ਕਿਸ ਨਾਲ ਕੱਟਿਆ, ਭਾਵ ਕਿ ਉਹ ਕਿਸ ਯੰਤਰ ਦੀ, ਕਿਸ ਸਾਧਨ ਦੀ ਵਰਤੋਂ ਕੀਤੀ ਜਿਸ ਨਾਲ ਕਿ ਸੇਬ ਕੱਟਿਆ ਗਿਆ। ਤਾਂ ਵਿਦਿਆਰਥੀਓ, ਅਸੀਂ ਜਾਣਦੇ ਹਾਂ ਕਿ ਚਾਕੂ ਦੇ ਨਾਲ। ਤੁਹਾਡਾ ਚਾਕੂ ਨਾਲ ਹੈ ਤੇ ਉਸ ਨੇ ਹੈ, ਇਹ ਜਿਹੜੇ ਸ਼ਬਦ ਹਨ ਇਹ ਦੋਵੇਂ ਹੀ ਕਾਰਕ ਦੀ ਸ਼੍ਰੇਣੀ ਦੇ ਵਿੱਚ ਜਿਹੜੇ ਹਨ ਇਹ ਆ ਜਾਂਦੇ ਹਨ। ਤਾਂ ਵਿਦਿਆਰਥੀਓ, ਇਸ ਤੋਂ ਬਾਅਦ ਵਿੱਚ ਜਿਹੜਾ ਹੈ ਅਸੀਂ ਸਮਝਦੇ ਹਾਂ ਕਿ ਕਾਰਕ ਚਿੰਨ੍ਹ ਕੀ ਹੁੰਦਾ ਹੈ। ਕਾਰਕ ਚਿੰਨ੍ਹ ਭਾਵ ਕਿ ਕਿਸੇ ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਦੇ ਨਾਲ ਲੱਗੇ ਸੰਬੰਧਕਾਂ ਦੇ ਰਾਹੀਂ ਇਹ ਪ੍ਰਗਟ ਹੁੰਦਾ ਹੈ, ਜਿਸ ਨੂੰ ਕਿ ਕਾਰਕ ਚਿੰਨ੍ਹ ਕਹਿੰਦੇ ਹਨ। ਭਾਵ ਕਿ ਉਹ ਸ਼ਬਦ, ਉਹ ਚਿੰਨ੍ਹ ਜੋ ਕਿ ਕਾਰਕ ਨੂੰ ਅਸਲ ਦੇ ਵਿੱਚ ਜਿਹੜਾ ਹੈ ਦਰਸਾਉਂਦਾ ਹੈ, ਉਹ ਸ਼ਬਦ ਨੂੰ ਅਸੀਂ ਜਿਹੜਾ ਹੈ ਕਾਰਕ ਚਿੰਨ੍ਹ ਜਿਹੜਾ ਹੈ ਉਹ ਕਹਿੰਦੇ ਹਾਂ। ਜਿਸ ਤਰ੍ਹਾਂ ਕਿ ਵਿਦਿਆਰਥੀਓ, ਸਾਡੇ ਵਾਕਾਂ ਦੇ ਵਿੱਚ ਜਿਹੜੇ ਇਹ ਸ਼ਬਦ ਹਨ ਨੇ, ਨੂੰ, ਨਾਲ, ਕੋਲ, ਪਰ, ਤੋਂ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹਨ ਇਹ ਵਿਦਿਆਰਥੀਓ ਸੰਬੰਧਕ ਦੇ ਰੂਪ ਦੇ ਵਿੱਚ ਹਨ। ਪਰ ਇਹ ਸੰਬੰਧਕ ਹੋਣ ਦੇ ਨਾਲ ਨਾਲ ਜਿਹੜੇ ਹਨ ਇਹ ਕਾਰਕ ਦੇ ਰੂਪ ਦੇ ਵਿੱਚ ਵੀ ਜਿਹੜੇ ਹਨ ਕੰਮ ਕਰਦੇ ਹਨ। ਤਾਂ ਇਹਨਾਂ ਨੂੰ ਹੀ ਜਿਹੜਾ ਹੈ ਇਹ ਕਾਰਕ ਚਿੰਨ੍ਹ ਕਿਹਾ ਜਾਂਦਾ ਹੈ। ਇਹਨਾਂ ਤੋਂ ਅਸੀਂ ਹਿਸਾਬ ਲਗਾ ਲੈਂਦੇ ਹਾਂ ਕਿ ਇਹ ਕਾਰਕ ਹਨ, ਭਾਵ ਕਿ ਵਾਕਾਂ ਦੇ ਵਿੱਚ ਜਿਹੜੇ ਹਨ ਸੰਬੰਧ ਜੋੜਨ ਦੇ ਲਈ, ਸੰਬੰਧ ਪ੍ਰਗਟ ਕਰਨ ਦੇ ਲਈ ਇਹ ਸ਼ਬਦ ਵਰਤੇ ਜਾਂਦੇ ਹਨ। ਤਾਂ ਵਿਦਿਆਰਥੀਓ, ਇਹ ਸੀ ਕਾਰਕ ਦੀ ਪਛਾਣ ਤੇ ਕਾਰਕ ਚਿੰਨ੍ਹ। ਤੇ ਇਸ ਤੋਂ ਬਾਅਦ ਵਿੱਚ ਅਸੀਂ ਵਧਦੇ ਹਾਂ ਸਾਡੇ ਅਗਲੀ ਸਲਾਈਡ ਦੇ ਅਗਲੇ ਭਾਗ ਦੇ ਵੱਲ, ਭਾਵ ਕਿ ਕਾਰਕ ਦੀਆਂ ਕਿਸਮਾਂ। ਤਾਂ ਵਿਦਿਆਰਥੀਓ, ਭਾਸ਼ਾ ਵਿਗਿਆਨਕਾਂ ਦੁਆਰਾ ਜਿਹੜੀਆਂ ਹਨ ਕਾਰਕਾਂ ਦੀਆਂ ਜਿਹੜੀਆਂ ਕਿਸਮਾਂ ਹਨ, ਇਹ 8 ਕਿਸਮਾਂ ਦੇ ਵਿੱਚ ਇਹਨਾਂ ਦਾ ਵਰਗੀਕਰਨ ਅਸੀਂ ਕਰ ਸਕਦੇ ਹਾਂ। ਜਿਹੜੀ ਸਭ ਤੋਂ ਪਹਿਲੀ ਕਿਸਮ ਹੈ ਵਿਦਿਆਰਥੀਓ, ਉਹ ਹੈ ਕਰਤਾ ਕਾਰਕ। ਦੂਸਰੀ ਕਿਸਮ ਹੈ ਕਰਮ ਕਾਰਕ। ਤੀਸਰੀ ਕਿਸਮ ਹੈ ਕਰਨ ਕਾਰਕ। ਚੌਥੀ ਕਿਸਮ ਹੈ ਸੰਪਰਦਾਨ ਕਾਰਕ। ਪੰਜਵੀਂ ਕਿਸਮ ਹੈ ਅਪਾਦਾਨ ਕਾਰਕ। ਛੇਵੀਂ ਕਿਸਮ ਹੈ ਸੰਬੰਧ ਕਾਰਕ।
ਸੱਤਵੀਂ ਕਿਸਮ ਹੈ ਅਧਿਕਰਨ ਕਾਰਕ ਤੇ ਅੱਠਵੀਂ ਕਿਸਮ ਹੈ ਸੰਬੋਧਨ ਕਾਰਕ। ਤਾਂ ਵਿਦਿਆਰਥੀਓ, ਇਸ ਤਰ੍ਹਾਂ ਜਿਹੜਾ ਹੈ ਸਾਡੇ ਕਾਰਕ ਦੀਆਂ ਜਿਹੜੀਆਂ ਹਨ ਇਹ 8 ਕਿਸਮਾਂ ਹਨ। ਆਓ ਵਿਦਿਆਰਥੀਓ, ਅਸੀਂ ਇੱਕ ਇੱਕ ਕਰਕੇ ਕੱਲੀ ਕੱਲੀ ਕਿਸਮ ਦੀ ਜਿਹੜੀ ਹੈ ਵਿਆਖਿਆ ਕਰਦੇ ਹਾਂ। ਜਿਹੜੀ ਸਭ ਤੋਂ ਪਹਿਲੀ ਕਿਸਮ ਹੈ ਵਿਦਿਆਰਥੀਓ, ਕਰਤਾ ਕਾਰਕ। ਕਰਤਾ ਕਾਰਕ, ਜਿਸ ਤਰ੍ਹਾਂ ਕਿ ਨਾਮ ਤੋਂ ਹੀ ਵਿਦਿਆਰਥੀਓ ਪ੍ਰਗਟ ਹੁੰਦਾ ਹੈ ਕਿ ਇਹ 'ਚ ਕਰਤਾ ਦੀ, ਭਾਵ ਕਿ ਕੰਮ ਨੂੰ ਕਰਨ ਵਾਲੇ ਵਿਅਕਤੀ ਦੀ ਗੱਲ ਜਿਹੜੀ ਹੈ ਉਹ ਹੋਣੀ ਹੈ। ਪਰਿਭਾਸ਼ਾ ਹੈ ਵਿਦਿਆਰਥੀਓ ਕਿ ਕਿਸੇ ਵਾਕ ਦੇ ਵਿੱਚ ਕੰਮ ਕਰਨ ਵਾਲੇ ਨਾਂਵ ਜਾਂ ਪੜਨਾਂਵ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਕਿਸੇ ਵਾਕ ਵਿੱਚ ਕੰਮ ਕਰਨ ਵਾਲਾ ਕੋਈ ਨਾਂਵ ਹੈ, ਭਾਵ ਕਿ ਕਿਸੇ ਦਾ ਨਾਮ ਵੀ ਹੋ ਸਕਦਾ ਹੈ, ਜਾਂ ਪੜਨਾਂਵ ਹੈ, ਉਸ ਨੂੰ ਅਸੀਂ ਕਰਤਾ ਕਾਰਕ ਕਹਿੰਦੇ ਹਾਂ। ਜਿਵੇਂ ਕਿ ਵਿਦਿਆਰਥੀਓ ਅਸੀਂ ਉਦਾਹਰਨਾਂ ਲੈਂਦੇ ਹਾਂ, ਗੁਰਦੀਪ ਹਾਕੀ ਖੇਡਦਾ ਹੈ। ਤਾਂ ਵਿਦਿਆਰਥੀਓ, ਕੌਣ ਹਾਕੀ ਖੇਡਦਾ ਹੈ? ਗੁਰਦੀਪ, ਜੋ ਕਿ ਇੱਕ ਵਿਅਕਤੀ ਦਾ ਨਾਮ ਹੈ। ਉਸ ਤੋਂ ਬਾਅਦ ਵਿੱਚ ਦੂਸਰੀ ਜਿਹੜੀ ਉਦਾਹਰਨ ਅਸੀਂ ਲੈ ਸਕਦੇ ਹਾਂ ਕਿ ਉਸ ਨੇ ਕਿਤਾਬ ਪੜ੍ਹੀ ਸੀ। ਉਸ ਨੇ ਕਿਤਾਬ ਪੜ੍ਹੀ ਸੀ। ਵਿਦਿਆਰਥੀਓ, ਕਿਸ ਨੇ ਕਿਤਾਬ ਪੜ੍ਹੀ ਸੀ? ਤਾਂ ਉੱਤਰ ਮਿਲਦਾ ਹੈ ਕਿ ਉਸਨੇ। ਜਿਹੜਾ ਉਸਨੇ ਸ਼ਬਦ ਹੈ, ਇਹ ਵੀ ਜਿਹੜਾ ਹੈ ਇਹ ਕਰਤਾ ਕਾਰਕ ਦੀ ਸ਼੍ਰੇਣੀ ਵਿੱਚ ਆਉਂਦਾ ਹੈ, ਭਾਵ ਕਿ ਇਹ ਪੜਨਾਂਵ ਦਾ ਰੂਪ ਹੈ। ਤਾਂ ਇਸ ਤਰ੍ਹਾਂ ਵਿਦਿਆਰਥੀਓ ਇਹ ਹੈ ਕਰਤਾ ਕਾਰਕ। ਉਸ ਤੋਂ ਬਾਅਦ ਵਿੱਚ ਅਸੀਂ ਕਰਦੇ ਹਾਂ ਸਾਡੀ ਦੂਸਰੀ ਜਿਹੜੀ ਕਿਸਮ ਹੈ ਕਰਮ ਕਾਰਕ। ਕਰਮ ਕਾਰਕ ਵਿਦਿਆਰਥੀਓ, ਸ਼ਬਦ ਤੋਂ ਹੀ ਜਿਹੜਾ ਹੈ ਉਹ ਪਤਾ ਲੱਗਦਾ ਹੈ ਕਿ ਇਸ ਬਾਰੇ ਜਿਹੜੀ ਹੈ ਉਹ ਕਰਮ ਦੇ ਬਾਰੇ ਗੱਲਬਾਤ ਹੋਣੀ ਹੈ, ਭਾਵ ਕਿ ਜਿਹਦੇ ਉੱਪਰ ਕਿਰਿਆ ਨੇ ਕੰਮ ਕਰਨਾ ਹੈ। ਤਾਂ ਵਿਦਿਆਰਥੀਓ, ਪਰਿਭਾਸ਼ਾ ਇਸ ਦੀ ਹੈ ਕਿ ਜਦ ਕਿਸੇ ਵਾਕ ਵਿੱਚ ਕਿਰਿਆ ਦੇ ਕੰਮ ਦਾ ਪ੍ਰਭਾਵ ਕਰਤਾ ਤੋਂ ਛੁੱਟ ਦੂਸਰੇ ਕਿਸੇ ਨਾਂਵ ਜਾਂ ਪੜਨਾਂਵ ਤੇ ਪੈਂਦਾ ਹੈ, ਤਾਂ ਉਹ ਨਾਂਵ ਜਾਂ ਪੜਨਾਂਵ ਕਰਮ ਕਾਰਕ ਹੁੰਦਾ ਹੈ। ਭਾਵ ਕਿ ਵਾਕ ਵਿੱਚ ਕਿਰਿਆ ਦਾ ਜਿਹੜਾ ਕੰਮ ਦਾ ਪ੍ਰਭਾਵ ਹੈ ਉਹ ਕਰਤਾ ਤੋਂ ਬਿਨਾਂ ਕਿਸੇ ਹੋਰ ਨਾਂਵ ਜਾਂ ਪੜਨਾਂਵ ਤੇ ਪਵੇ, ਤਾਂ ਉਸ ਸ਼ਬਦ ਨੂੰ ਕਿਹਾ ਜਾਂਦਾ ਹੈ ਕਰਮ ਕਾਰਕ। ਤਾਂ ਵਿਦਿਆਰਥੀਓ, ਭਾਵ ਕਿ ਕਰਤਾ ਦੁਆਰਾ ਕੀਤਾ ਜਿਹੜਾ ਕੰਮ ਹੈ ਉਹ ਕਿਸੇ ਨਾ ਕਿਸੇ ਚੀਜ਼ ਦੇ ਉੱਪਰ ਤਾਂ ਅਸਰ ਪਾਵੇਗਾ, ਤਾਂ ਉਸ ਵਸਤੂ ਨੂੰ ਜਿਹੜੀ ਹੈ, ਉਸ ਸ਼ਬਦ ਨੂੰ, ਨਾਂਵ ਹੋਵੇ ਚਾਹੇ ਪੜਨਾਂਵ ਹੋਵੇ, ਉਸ ਨੂੰ ਅਸੀਂ ਜਿਹੜਾ ਹੈ ਉਹ ਕਰਮ ਕਾਰਕ ਕਹਿੰਦੇ ਹਾਂ। ਜਿਵੇਂ ਕਿ ਵਿਦਿਆਰਥੀਓ ਕੁਝ ਉਦਾਹਰਨਾਂ ਹਨ। ਬਲਜੀਤ ਨੇ ਪਾਣੀ ਪੀਤਾ। ਬਲਜੀਤ ਨੇ ਪਾਣੀ ਪੀਤਾ। ਤਾਂ ਵਿਦਿਆਰਥੀਓ ਅਸੀਂ ਪੁੱਛ ਸਕਦੇ ਹਾਂ ਕਿ ਬਲਜੀਤ ਨੇ ਕੀ ਪੀਤਾ? ਬਲਜੀਤ ਨੇ ਕੀ ਪੀਤਾ? ਪਾਣੀ ਪੀਤਾ। ਜਿਹੜਾ ਪਾਣੀ ਸ਼ਬਦ ਹੈ ਇਹ ਕਰਮ ਕਾਰਕ ਹੈ। ਇਸੇ ਤਰੀਕੇ ਨਾਲ ਹੀ ਵਿਦਿਆਰਥੀਓ ਅਗਲੀ ਜਿਹੜੀ ਉਦਾਹਰਨ ਹੈ, ਉਸ ਨੇ ਮਨਪ੍ਰੀਤ ਨੂੰ ਚਾਹ ਪਿਲਾਈ। ਉਸ ਨੇ ਮਨਪ੍ਰੀਤ ਨੂੰ ਚਾਹ ਪਿਲਾਈ। ਤਾਂ ਇਸ ਉਦਾਹਰਨ ਦੇ ਵਿੱਚ ਅਸੀਂ ਵਿਦਿਆਰਥੀਓ ਪ੍ਰਸ਼ਨ ਪੁੱਛ ਸਕਦੇ ਹਾਂ ਕਿ ਕਿਸ ਨੂੰ, ਤਾਂ ਸਾਨੂੰ ਜਿਹੜਾ ਜਵਾਬ ਮਿਲਦਾ ਹੈ ਕਿ ਮਨਪ੍ਰੀਤ ਨੂੰ। ਤਾਂ ਇਸ ਉਦਾਹਰਨ ਦੇ ਵਿੱਚ ਜਿਹੜੀ ਹੈ ਮਨਪ੍ਰੀਤ ਨੂੰ ਜਿਹੜਾ ਹੈ ਸ਼ਬਦ ਹੈ ਇਹ ਕਰਮ ਕਾਰਕ ਦੀ ਸ਼੍ਰੇਣੀ ਦੇ ਵਿੱਚ ਜਿਹੜਾ ਹੈ ਆ ਜਾਂਦਾ ਹੈ। ਤਾਂ ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਅਸੀਂ ਸਾਡੀ ਤੀਸਰੀ ਕਿਸਮ ਦੇ ਵੱਲ ਵਧਦੇ ਹਾਂ, ਜੋ ਕਿ ਹੈ ਕਰਨ ਕਾਰਕ। ਤਾਂ ਦੋਸਤੋ, ਕਿਸੇ ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਜਿਸ ਸਾਧਨ ਦੁਆਰਾ ਕਿਰਿਆ ਦਾ ਕੰਮ ਕਰਦਾ ਹੈ, ਉਸ ਨੂੰ ਕਰਨ ਕਾਰਕ ਕਹਿੰਦੇ ਹਨ। ਭਾਵ ਕਿ ਕਿਸੇ ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਜਿਸ ਸਾਧਨ ਦੁਆਰਾ ਕਿਰਿਆ ਦਾ ਕੋਈ ਕੰਮ ਕਰਦਾ ਹੈ, ਉਸ ਨੂੰ ਕਰਨ ਕਾਰਕ ਕਹਿੰਦੇ ਹਨ। ਭਾਵ ਕਿ ਅਸੀਂ ਜਿਸ ਸਾਧਨ ਦੀ ਵਰਤੋਂ ਕਰਦੇ ਹਾਂ, ਉਸ ਨੂੰ ਜਿਹੜਾ ਹੈ ਅਸੀਂ ਕਰਨ ਕਾਰਕ ਕਹਿੰਦੇ ਹਾਂ। ਜਿਵੇਂ ਕਿ ਦੋਸਤੋ, ਅਸੀਂ ਕੁਝ ਉਦਾਹਰਨਾਂ ਲੈਂਦੇ ਹਾਂ ਕਿ ਉਸ ਨੇ ਚਾਕੂ ਨਾਲ ਸੇਬ ਕੱਟਿਆ। ਉਸ ਨੇ ਚਾਕੂ ਨਾਲ ਸੇਬ ਕੱਟਿਆ। ਤਾਂ ਇਸ ਉਦਾਹਰਨ ਦੇ ਵਿੱਚ ਵਿਦਿਆਰਥੀਓ, ਅਸੀਂ ਪੁੱਛ ਸਕਦੇ ਹਾਂ ਕਿ ਕਿਸ ਨਾਲ, ਭਾਵ ਕਿ ਕਿਸ ਕਿਸ ਸਾਧਨ ਦੁਆਰਾ, ਤਾਂ ਉੱਤਰ ਮਿਲਦਾ ਹੈ ਕਿ ਚਾਕੂ ਨਾਲ। ਜਿਹੜਾ ਨਾਲ ਸ਼ਬਦ ਹੈ, ਇਹ ਜਿਹੜਾ ਹੈ ਇਹ ਕਰਨ ਕਾਰਕ ਹੈ। ਇਸੇ ਤਰੀਕੇ ਨਾਲ ਜਿਹੜਾ ਹੈ ਦਵਿੰਦਰ ਨੇ ਕਲਮ ਨਾਲ ਲੇਖ ਲਿਖਿਆ। ਤਾਂ ਅਸੀਂ ਪੁੱਛ ਸਕਦੇ ਹਾਂ ਵਿਦਿਆਰਥੀਓ ਕਿ ਕਿਸ ਨਾਲ, ਤਾਂ ਉੱਤਰ ਮਿਲਦਾ ਹੈ ਕਲਮ ਨਾਲ। ਭਾਵ ਕਿ ਜਿਹੜੇ ਨਾਲ ਸ਼ਬਦ ਹੈ ਇੱਥੇ ਜਿਹੜਾ ਹੈ, ਇਸ ਨੂੰ ਉਹ ਕਰਨ ਕਾਰਕ ਦੇ ਰੂਪ ਵਿੱਚ ਅਸੀਂ ਜਿਹੜਾ ਹੈ ਉਹ ਪਛਾਣਦੇ ਹਾਂ। ਤਾਂ ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਸਾਡੀ ਜਿਹੜੀ ਚੌਥੀ ਕਿਸਮ ਹੈ, ਉਹ ਹੈ ਸੰਪਰਦਾਨ ਕਾਰਕ। ਸੰਪਰਦਾਨ ਭਾਵ ਕਿ ਕੁਝ ਪ੍ਰਦਾਨ ਕਰਨਾ। ਤਾਂ ਵਿਦਿਆਰਥੀਓ, ਕਿਸੇ ਵਾਕ ਵਿਚਲੀ ਕਿਰਿਆ ਜਿਸ ਦੇ ਲਈ ਕੀਤੀ ਜਾਂਦੀ ਹੈ, ਉਸ ਨਾਂਵ ਜਾਂ ਪੜਨਾਂਵ ਨੂੰ ਸੰਪਰਦਾਨ ਕਾਰਕ ਕਹਿੰਦੇ ਹਨ। ਕਿਸੇ ਵਾਕ ਵਿੱਚ ਜਿਹੜੀ ਕਿਰਿਆ ਹੈ, ਕੋਈ ਵਿਅਕਤੀ ਕੋਈ ਕੰਮ ਕਰਦਾ ਹੈ, ਕਿਰਿਆ ਕਰਦਾ ਹੈ, ਉਹ ਜਿਹਦੇ ਲਈ ਕਿਰਿਆ ਕਰਦਾ ਹੈ, ਜਿਹਦੇ ਵਾਸਤੇ ਕਿਰਿਆ ਕਰਦਾ ਹੈ, ਉਸ ਨਾਂਵ ਜਾਂ ਪੜਨਾਂਵ ਨੂੰ ਅਸੀਂ ਜਿਹੜਾ ਹੈ ਉਹ ਸੰਪਰਦਾਨ ਕਾਰਕ ਕਹਿੰਦੇ ਹਾਂ। ਜਿਵੇਂ ਕਿ ਵਿਦਿਆਰਥੀਓ, ਅਸੀਂ ਕੁਝ ਉਦਾਹਰਨਾਂ ਲੈਂਦੇ ਹਾਂ ਕਿ ਉਸ ਨੇ ਪੈਸੇ ਕਮਾਉਣ ਲਈ ਮਿਹਨਤ ਕੀਤੀ। ਉਸ ਨੇ ਪੈਸੇ ਕਮਾਉਣ ਲਈ ਮਿਹਨਤ ਕੀਤੀ। ਤਾਂ ਵਿਦਿਆਰਥੀਓ, ਅਸੀਂ ਪੁੱਛ ਸਕਦੇ ਹਾਂ ਕਿ ਕਿਉਂ ਮਿਹਨਤ ਕੀਤੀ, ਕਿਸ ਲਈ ਮਿਹਨਤ ਕੀਤੀ, ਤਾਂ ਉੱਤਰ ਮਿਲਦਾ ਹੈ ਪੈਸੇ ਕਮਾਉਣ। ਤਾਂ ਪੈਸੇ ਕਮਾਉਣ ਜਿਹੜਾ ਸ਼ਬਦ ਹੈ, ਇਹ ਵਿਦਿਆਰਥੀਓ ਸੰਪਰਦਾਨ ਕਾਰਕ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਇਸੇ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਧਿਆਪਕ ਜੀ ਨੇ ਵਿਦਿਆਰਥੀਆਂ ਲਈ ਮੁਸ਼ੱਕਤ ਕੀਤੀ। ਤਾਂ ਇਸ ਉਦਾਹਰਨ ਦੇ ਵਿੱਚ ਵਿਦਿਆਰਥੀਓ, ਅਧਿਆਪਕ ਜਿਹੜਾ ਹੈ ਉਹ ਮਿਹਨਤ ਕਰ ਰਿਹਾ ਹੈ, ਮੁਸ਼ੱਕਤ ਕਰ ਰਿਹਾ ਹੈ, ਬੱਚਿਆਂ ਨੂੰ ਪੜ੍ਹਾ ਰਿਹਾ ਹੈ। ਤਾਂ ਕਿਹਨਾਂ ਨੂੰ ਪੜ੍ਹਾ ਰਿਹਾ ਹੈ, ਕਿਹਨਾਂ ਦੇ ਲਈ ਮਿਹਨਤ ਕਰ ਰਿਹਾ ਹੈ? ਤਾਂ ਵਿਦਿਆਰਥੀਓ, ਉੱਤਰ ਮਿਲਦਾ ਹੈ ਕਿ ਉਹ ਜਿਹੜਾ ਹੈ ਵਿਦਿਆਰਥੀਆਂ ਦੇ ਲਈ ਮਿਹਨਤ ਕਰ ਰਿਹਾ ਹੈ। ਤਾਂ ਇਸ ਤਰੀਕੇ ਨਾਲ ਚੌਥੀ ਕਿਸਮ ਹੈ ਸੰਪਰਦਾਨ ਕਾਰਕ। ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਅਸੀਂ ਸਾਡੀ ਜਿਹੜੀ ਪੰਜਵੀਂ ਕਿਸਮ ਹੈ, ਭਾਵ ਕਿ ਅਪਾਦਾਨ ਕਾਰਕ ਦੇ ਵੱਲ ਵਧਦੇ ਹਾਂ ਕਿ ਕਿਸੇ ਵਾਕ ਵਿਚਲਾ ਉਹ ਕਾਰਕ ਜਿਸ ਤੋਂ ਕਿਰਿਆ ਦਾ ਆਰੰਭ ਹੁੰਦਾ ਹੈ ਅਤੇ ਕਿਸੇ ਵਸਤੂ ਦੇ ਅਲੱਗ ਹੋਣ ਦਾ ਭਾਵ ਪ੍ਰਗਟ ਹੋਵੇ, ਉਸ ਨੂੰ ਅਪਾਦਾਨ ਕਾਰਕ ਕਹਿੰਦੇ ਹਨ।
ਭਾਵ ਕਿ ਅਸੀਂ ਜੇਕਰ ਮੋਟੇ ਜਿਹੇ ਰੂਪ 'ਚ ਸਮਝੀਏ ਵਿਦਿਆਰਥੀਓ, ਤਾਂ ਇਸ ਦੇ ਵਿੱਚ ਕੀ ਹੈ ਕਿ ਇੱਕ ਵਸਤੂ ਦਾ ਦੂਜੇ ਵਸਤੂ ਤੋਂ ਅਲੱਗ ਹੋਣ ਦਾ ਜਿਹੜਾ ਭਾਵ ਹੈ, ਉਹ ਪ੍ਰਗਟ ਹੁੰਦਾ ਹੈ। ਭਾਵ ਕਿ ਕੋਈ ਵਸਤੂ ਜਿਹੜੀ ਹੈ ਦੂਜੇ ਤੋਂ ਦੂਰ ਜਾਂਦੀ ਹੈ ਜਾਂ ਅਲੱਗ ਹੁੰਦੀ ਹੈ, ਤਾਂ ਉੱਥੇ ਜਿਹੜੀ ਸੈਂਸ ਵਾਕ ਦੀ ਬਣਦੀ ਹੈ, ਉੱਥੇ ਅਪਾਦਾਨ ਕਾਰਕ ਜਿਹੜਾ ਹੈ ਅਸੀਂ ਕਹਿ ਸਕਦੇ ਹਾਂ। ਜਿਵੇਂ ਕਿ ਵਿਦਿਆਰਥੀ, ਕੁਝ ਉਦਾਹਰਨਾਂ ਹਨ ਕਿ ਸੰਦੀਪ ਸ਼ਹਿਰੋਂ ਵਾਪਸ ਆ ਰਿਹਾ ਹੈ। ਸੰਦੀਪ ਸ਼ਹਿਰੋਂ ਵਾਪਸ ਆ ਰਿਹਾ ਹੈ, ਤਾਂ ਸ਼ਬਦ ਹੈ ਜਿਹੜਾ ਸ਼ਹਿਰੋਂ, ਭਾਵ ਕਿ ਸ਼ਹਿਰ ਤੋਂ ਉਹ ਅਲੱਗ ਹੋ ਰਿਹਾ ਹੈ, ਸ਼ਹਿਰੋਂ ਆ ਰਿਹਾ ਹੈ, ਭਾਵ ਕਿ ਸ਼ਹਿਰੋਂ ਵਾਪਸ ਮੁੜ ਰਿਹਾ ਹੈ। ਸ਼ਹਿਰ ਤੋਂ ਅਲੱਗ ਹੋਣ ਦਾ ਜਿਹੜਾ ਬੋਧ ਹੈ, ਇੱਥੇ ਸ਼ਹਿਰੋਂ ਸ਼ਬਦ ਜਿਹੜਾ ਹੈ ਇਹ ਅਪਾਦਾਨ ਕਾਰਕ ਹੈ। ਇਸ ਤੋਂ ਬਾਅਦ ਵਿੱਚ ਦੂਸਰੀ ਉਦਾਹਰਨ ਦੇ ਵਿੱਚ ਹੈ ਕਿ ਮੈਂ ਮੇਜ਼ ਉੱਤੋਂ ਕਿਤਾਬ ਚੁੱਕ ਲਈ। ਤਾਂ ਜਿਹੜਾ ਉੱਤੋਂ ਸ਼ਬਦ ਹੈ, ਭਾਵ ਕਿ ਮੇਜ਼ ਨਾਲੋਂ ਕਿਤਾਬ ਦਾ ਜਿਹੜਾ ਲਿੰਕ ਹੈ ਉਹ ਚੁੱਕਣ ਦੇ ਕਾਰਨ ਟੁੱਟ ਗਿਆ ਹੈ, ਇਸ ਕਰਕੇ ਜਿਹੜਾ ਉੱਤੋਂ ਸ਼ਬਦ ਹੈ ਇਹ ਵੀ ਅਪਾਦਾਨ ਕਾਰਕ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਤਾਂ ਵਿਦਿਆਰਥੀਓ, ਸ਼ਹਿਰੋਂ ਅਤੇ ਉੱਤੋਂ ਦੋਵੇਂ ਹੀ ਸ਼ਬਦ ਜਿਹੜੇ ਹਨ ਇਹ ਅਪਾਦਾਨ ਕਾਰਕ ਹਨ। ਇਸ ਤੋਂ ਬਾਅਦ ਵਿੱਚ ਅਸੀਂ ਸਾਡੀ ਜਿਹੜੀ ਛੇਵੀਂ ਕਿਸਮ ਹੈ ਸੰਬੰਧ ਕਾਰਕ ਦੀ ਗੱਲਬਾਤ ਕਰਦੇ ਹਾਂ ਕਿ ਕਿਸੇ ਵਾਕ ਦੇ ਵਿੱਚ ਕਿਸੇ ਨਾਂਵ ਜਾਂ ਪੜਨਾਂਵ ਦਾ ਕਿਸੇ ਦੂਸਰੇ ਨਾਂਵ ਜਾਂ ਪੜਨਾਂਵ ਉੱਤੇ ਮਾਲਕੀ ਦਾ ਸੰਬੰਧ ਹੋਵੇ ਤਾਂ ਉਸ ਨੂੰ ਸੰਬੰਧ ਕਾਰਕ ਕਹਿੰਦੇ ਹਨ। ਕਿਸੇ ਨਾਂਵ ਪੜਨਾਂਵ ਦਾ ਕਿਸੇ ਦੂਸਰੀ ਵਸਤੂ ਦੇ ਉੱਪਰ, ਨਾਂਵ ਪੜਨਾਂਵ ਦੇ ਉੱਪਰ ਹੱਕ ਹੋਵੇ, ਭਾਵ ਕਿ ਉਸ ਵਿਅਕਤੀ ਦੀ ਚੀਜ਼ ਹੋਵੇ, ਮਾਲਕੀ ਹੋਵੇ, ਤਾਂ ਉੱਥੇ ਅਸੀਂ ਇਸ ਨੂੰ ਸੰਬੰਧ ਕਾਰਕ ਦੇ ਨਾਂ ਨਾਲ ਜਾਣਦੇ ਹਾਂ। ਜਿਵੇਂ ਕਿ ਵਿਦਿਆਰਥੀਓ, ਉਦਾਹਰਨਾਂ ਹਨ ਕਿ ਇਹ ਕਾਰ ਤੇਰੀ ਹੈ। ਇਹ ਕਾਰ ਤੇਰੀ ਹੈ, ਜਿਹੜਾ ਤੇਰੀ ਸ਼ਬਦ ਹੈ, ਭਾਵ ਕਿ ਉਸ ਵਿਅਕਤੀ ਦੀ ਜਿਹੜੀ ਮਾਲਕੀ ਦਰਸਾਉਂਦਾ ਹੈ ਕਿ ਕਾਰ ਤੇਰੀ ਹੈ, ਭਾਵ ਕਿਸੇ ਹੋਰ ਦੀ ਨਹੀਂ, ਇਹ 'ਤੇ ਤੇਰਾ ਹੱਕ ਹੈ। ਤਾਂ ਅਗਲਾ ਵਾਕ ਹੈ, ਸ਼ਹਿਰ ਵਿੱਚ ਰਮਨ ਦਾ ਘਰ ਹੈ। ਤਾਂ ਵਿਦਿਆਰਥੀਓ, ਸ਼ਹਿਰ ਵਿੱਚ ਕਿਸ ਦਾ ਘਰ ਹੈ? ਰਮਨ ਦਾ, ਭਾਵ ਕਿ ਉਹ ਰਮਨ ਦੇ ਨਾਮ ਦੇ ਉੱਪਰ ਹੈ, ਰਮਨ ਦਾ ਘਰ ਹੈ। ਇਸ ਕਰਕੇ ਰਮਨ ਦੀ ਮਾਲਕੀ ਦਰਸਾਉਂਦਾ ਇਹ ਸ਼ਬਦ ਹੈ ਜਿਹੜਾ ਦਾ ਸ਼ਬਦ, ਤੇਰੀ ਸ਼ਬਦ, ਇਹ ਸੰਬੰਧ ਕਾਰਕ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਹਨ। ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਸਾਡੀ ਜਿਹੜੀ ਸੱਤਵੀਂ ਕਿਸਮ ਹੈ ਅਧਿਕਰਨ ਕਾਰਕ। ਅਧਿਕਰਨ ਕਾਰਕ। ਤਾਂ ਵਿਦਿਆਰਥੀਓ, ਕਿਸੇ ਵਾਕ ਦੇ ਵਿੱਚ ਕਿਰਿਆ ਦਾ ਕੰਮ ਜਿਸ ਨਾਂਵ ਜਾਂ ਪੜਨਾਂਵ ਜਾਂ ਜਿਸ ਥਾਂ ਹੋਵੇ, ਉਸ ਨੂੰ ਅਧਿਕਰਨ ਕਾਰਕ ਕਹਿੰਦੇ ਹਨ। ਭਾਵ ਕਿ ਜਿਸ ਨਾਂਵ ਜਾਂ ਪੜਨਾਂਵ ਜਾਂ ਕਿਸੇ ਥਾਂ ਦੇ ਉੱਪਰ ਹੋਵੇ ਤਾਂ ਉਸ ਥਾਂ ਨੂੰ ਜਿਹੜਾ ਹੈ ਅਧਿਕਰਨ ਕਾਰਕ ਕਿਹਾ ਜਾਂਦਾ ਹੈ।
ਭਾਵ ਕਿ ਕਿਸੇ ਚੀਜ਼ ਦੇ ਉੱਪਰ ਅਧਿਕਾਰ ਵਾਂਗੂ ਹੋਣਾ ਅਧਿਕਰਨ। ਜਿਵੇਂ ਕਿ ਵਿਦਿਆਰਥੀਓ, ਅਸੀਂ ਕੁਝ ਉਦਾਹਰਨਾਂ ਲੈ ਕੇ ਇਸ ਨੂੰ ਸਮਝ ਸਕਦੇ ਹਾਂ ਕਿ ਉਹ ਮੇਜ਼ ਉੱਤੇ ਚੜ੍ਹ ਗਿਆ। ਤਾਂ ਵਿਦਿਆਰਥੀਓ, ਮੇਜ਼ ਜਿਹੜਾ ਹੈ ਉਹਦੇ ਉੱਪਰ ਚੜ੍ਹ ਗਿਆ, ਭਾਵ ਕਿ ਉਸ ਜਗ੍ਹਾ ਦੇ ਉੱਪਰ ਉਹਨੂੰ ਕਵਰ ਕੀਤਾ ਉਸਨੇ, ਤਾਂ ਇਹ ਅਧਿਕਰਨ ਕਾਰਕ ਹੈ। ਮੇਜ਼ ਉੱਤੇ, ਤਾਂ ਮੇਜ਼ ਜਿਹੜਾ ਸ਼ਬਦ ਹੈ ਇਹ ਅਧਿਕਰਨ ਕਾਰਕ ਹੈ। ਇਸੇ ਤਰੀਕੇ ਨਾਲ ਹੀ ਅਮਨ ਨੇ ਖੁੱਲ੍ਹੇ ਮੈਦਾਨ ਵਿੱਚ ਪਤੰਗ ਉਡਾਇਆ। ਕਿੱਥੇ ਉਡਾਇਆ? ਮੈਦਾਨ ਦੇ ਵਿੱਚ, ਭਾਵ ਕਿ ਮੈਦਾਨ ਜਿਹੜਾ ਸਥਾਨ ਹੈ, ਖੁੱਲ੍ਹਾ ਸਥਾਨ, ਉੱਥੇ ਉਸਨੇ ਪਤੰਗ ਉਡਾਇਆ। ਤਾਂ ਦੋਵੇਂ ਹੀ ਸ਼ਬਦ ਮੇਜ਼ ਤੇ ਮੈਦਾਨ, ਦੋਵੇਂ ਹੀ ਸ਼ਬਦ ਜਿਹੜੇ ਹਨ ਇਹ ਵਿਦਿਆਰਥੀਓ ਹਨ ਅਧਿਕਰਨ ਕਾਰਕ। ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਸਾਡੀ ਬਿਲਕੁਲ ਅਖੀਰ ਵਾਲੀ ਜਿਹੜੀ ਕਿਸਮ ਹੈ ਸੰਬੋਧਨੀ ਕਾਰਕ। ਸੰਬੋਧਨੀ ਕਾਰਕ ਵਿਦਿਆਰਥੀਓ, ਜਿਵੇਂ ਕਿ ਇਸ ਦੇ ਨਾਮ ਤੋਂ ਹੀ ਦਰਸਾਉਂਦਾ ਹੈ ਕਿ ਸੰਬੋਧਨ ਕਰਨ ਦੇ ਨਾਲ ਸੰਬੰਧਿਤ ਹੈ, ਭਾਵ ਕਿ ਕਿਸੇ ਨੂੰ ਬੁਲਾਉਣ ਦੇ ਨਾਲ ਸੰਬੰਧਿਤ ਹੈ। ਜਿਸ ਵਾਕ ਵਿੱਚ ਨਾਂਵ ਜਾਂ ਪੜਨਾਂਵ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਵੇ, ਉਸ ਨੂੰ ਸੰਬੋਧਨੀ ਕਾਰਕ ਕਹਿੰਦੇ ਹਨ। ਭਾਵ ਕਿ ਨਾਂਵ ਜਾਂ ਪੜਨਾਂਵ ਨੂੰ ਅਸੀਂ ਕਿਸੇ ਨੂੰ ਬੁਲਾਉਣ ਲਈ, ਸੰਬੋਧਨ ਕਰਨ ਦੇ ਲਈ ਵਰਤਦੇ ਹਾਂ, ਤਾਂ ਉੱਥੇ ਜਿਹੜਾ ਹੈ ਉਹ ਸ਼ਬਦ ਜਿਹੜੇ ਹਨ, ਨਾਂਵ ਪੜਨਾਂਵ ਹਨ, ਉਹਨੂੰ ਅਸੀਂ ਸੰਬੋਧਨੀ ਕਾਰਕ ਦੇ ਨਾਮ ਨਾਲ ਜਾਣਦੇ ਹਾਂ। ਜਿਵੇਂ ਕਿ ਵਿਦਿਆਰਥੀਓ, ਅਸੀਂ ਕਹਿੰਦੇ ਹਾਂ, ਉਹ ਕਾਕਾ ਪੜ੍ਹਾਈ ਕਰਿਆ ਕਰ। ਭਾਵ ਕਿ ਅਸੀਂ ਇੱਥੇ ਜਿਹੜਾ ਹੈ ਇੱਕ ਵਿਸਮਿਕ ਸ਼ਬਦ ਦੀ ਵਰਤੋਂ ਕੀਤੀ, ਉਹ ਕਾਕਾ। ਤਾਂ ਜਿਹੜਾ ਉਹ ਕਾਕਾ ਸ਼ਬਦ ਹੈ, ਅਸੀਂ ਕਿਸੇ ਨੂੰ ਬੁਲਾ ਰਹੇ ਹਾਂ ਕਿ ਉਹ ਕਾਕਾ, ਤਾਂ ਉਹ ਕਾਕਾ ਜਿਹੜਾ ਸ਼ਬਦ ਹੈ ਇਹ ਸੰਬੋਧਨੀ ਕਾਰਕ ਹੈ। ਇਸੇ ਤਰੀਕੇ ਨਾਲ ਅਸੀਂ ਕਹਿੰਦੇ ਹਾਂ, ਨੀ ਕੁੜੀਏ ਘਰ ਦਾ ਕੰਮ ਕਰ। ਤਾਂ ਨੀ ਕੁੜੀਏ ਜਿਹੜਾ ਸ਼ਬਦ ਹੈ, ਭਾਵ ਕਿ ਅਸੀਂ ਕਿਸੇ ਕੁੜੀ ਨੂੰ ਸੰਬੋਧਨ ਕਰਨ ਵਾਸਤੇ ਆਮ ਤੌਰ ਤੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਨੀ ਕੁੜੀਏ ਘਰ ਦਾ ਕੰਮ ਕਰ। ਤਾਂ ਇਸ ਵਾਕ ਦੇ ਵਿੱਚ ਨੀ ਕੁੜੀਏ ਜਿਹੜਾ ਹੈ ਇਹ ਵੀ ਸੰਬੋਧਨੀ ਕਾਰਕ ਹੈ। ਤਾਂ ਵਿਦਿਆਰਥੀਓ, ਇਹ ਸੀ ਅੱਠਵੀਂ ਕਿਸਮ ਸੰਬੋਧਨੀ ਕਾਰਕ। ਤਾਂ ਵਿਦਿਆਰਥੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੜ੍ਹਿਆ ਕਿ ਕਾਰਕ ਕੀ ਹੁੰਦਾ ਹੈ, ਕਾਰਕ ਦੀ ਜਿਹੜੀ ਪਛਾਣ ਹੈ ਉਹ ਕਿਵੇਂ ਕਰਨੀ ਹੈ, ਕਾਰਕ ਚਿੰਨ੍ਹ ਕੀ ਹੁੰਦਾ ਹੈ ਤੇ ਕਾਰਕ ਦੀਆਂ ਜਿਹੜੀਆਂ ਹਨ 8 ਕਿਸਮਾਂ ਹਨ, ਜਿਨ੍ਹਾਂ ਦੇ ਬਾਰੇ ਅਸੀਂ ਇੱਕ ਇੱਕ ਕਰਕੇ ਵਿਦਿਆਰਥੀਓ ਗੱਲਬਾਤ ਕੀਤੀ। ਤਾਂ ਇਸ ਤਰ੍ਹਾਂ ਵਿਦਿਆਰਥੀਓ, ਪੰਜਾਬੀ ਵਿਆਕਰਨ ਨੂੰ ਸਮਝਣ ਦੇ ਲਈ ਅਸੀਂ ਕਾਰਕ ਜਿਹੜਾ ਹੈ, ਜੋ ਕਿ ਮਹੱਤਵਪੂਰਨ ਵਿਸ਼ਾ ਹੈ, ਇਸ ਨੂੰ ਸਮਝਿਆ। ਉਮੀਦ ਹੈ ਵਿਦਿਆਰਥੀਓ ਕਿ ਤੁਹਾਨੂੰ ਅੱਜ ਦੀ ਇਹ ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ YouTube channel ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਤਾਂ ਇੰਨਾ ਕਹਿੰਦੇ ਹੋਏ ਵਿਦਿਆਰਥੀਓ, ਤੁਹਾਡਾ ਬਹੁਤ ਬਹੁਤ।